ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਗੱਲਬਾਤ ਕਰਨੀ ਆ ਦੋ ਤਿੰਨ ਬੰਦਿਆਂ ਬਾਰੇ। ਪਹਿਲਾਂ ਤਾਂ ਫੋਟੋ ਲਾਤੀ ਆ, ਤੁਸੀਂ ਇਹ ਬੰਦੇ ਵੇਖ ਲਓ, ਵੇਖ ਲਏ। ਇਹ ਬੰਦੇ ਇੱਕ ਦੂਜੇ ਉੱਤੇ ਵੀਡੀਓ ਪਾਉਂਦੇ, ਇੱਕ ਦੂਜੇ ਨੂੰ ਮਾੜਾ ਚੰਗਾ ਬੋਲਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਵੇਖਦੇ ਹੋਵੋਗੇ ਵੀਡੀਓ। ਜੱਗਾ ਬਰਗਾੜੀ ਵਾਲਾ, ਇੱਕ ਉਹ ਅਮਨ ਆ, ਇੱਕ ਸੋਢੀ ਆ। ਚੱਲ ਇਹ ਇੱਕ ਦੂਜੇ ਤੇ ਵੀਡੀਓ ਵੀਡੀਓ ਪਾਈ ਜਾਂਦੇ ਸੀ, ਬੋਲਦੇ ਸੀਗੇ ਇੱਕ ਦੂਜੇ ਨੂੰ ਮਾੜਾ ਚੰਗਾ। ਉਸ ਤੋਂ ਬਾਅਦ ਵਿੱਚ ਨਿਹੰਗ ਸਿੰਘ ਆ ਕੇ ਤੇ ਇੱਕ ਭੈਣ ਸੀ ਸਾਡੀ, ਉਹਨਾਂ ਨੇ ਆ ਕੇ ਇਹਨਾਂ ਦਾ ਰਾਜੀਨਾਮਾ ਕਰਾਇਆ। ਇਹ ਲਾਈਵ ਵੀ ਹੋਏ ਸੀਗੇ, ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ, ਲਾਈਵ ਚਲਾਏ, ਸਾਰਾ ਰਾਜੀਨਾਮਾ ਹੋਇਆ ਸੀ, ਉਹ ਸਰੋਪੇ ਵੀ ਪਾਏ ਸੀਗੇ। ਉਸ ਤੋਂ ਬਾਅਦ ਵਿੱਚ ਕੀ ਹੋਇਆ ਵੀ ਇਹਨਾਂ ਨੇ ਵੀਡੀਓ ਵੂਡੀਓ ਪਾਈਆਂ ਸਾਰਿਆਂ ਨੇ, ਉਹ ਵੀਡੀਓ ਚੱਲੀਆਂ ਨਹੀਂ ਗਾ। ਇਹਨਾਂ ਨੂੰ ਆਏ ਹੋਗਾ ਵੀਡੀਓ ਚੱਲਦੀਆਂ ਨਹੀਂ, ਇਹ ਇੱਕ ਦੂਜੇ ਉੱਤੇ ਫਿਰ ਵੀਡੀਓ ਪਾਉਣ ਲੱਗ ਗਏ। ਕਿਉਂਕਿ ਹੁਣ ਤੁਹਾਨੂੰ ਇੱਕ ਜਿਹੜੀ ਮੇਨ ਗੱਲ ਆ ਉਹ ਦੱਸਦਾ, ਇਹ ਜਿਹੜੇ ਬੰਦੇ ਆ ਜੇ ਇੱਕ ਦੂਜੇ ਨੂੰ ਮਾੜਾ ਚੰਗਾ ਬੋਲਦੇ ਆ, ਇੱਕ ਦੂਜੇ ਉੱਤੇ ਵੀਡੀਓ ਪਾਉਂਦੇ ਆ, ਤਾਂ ਇਹਨਾਂ ਦੀਆਂ ਉਹ ਵੀਡੀਓ ਚੱਲਦੀਆਂ, ਤੇ ਦੂਜੀਆਂ ਵੀਡੀਓ ਇਹਨਾਂ ਦੀਆਂ ਬਈ ਚੱਲਦੀਆਂ ਨਹੀਂ ਗਾ। ਰਾਜੀਨਾਮਾ ਕਰਾਏ ਤੋਂ ਬਾਅਦ ਵੀ ਇੱਕ ਦੂਜੇ ਨੂੰ ਮਾੜਾ ਚੰਗਾ ਬੋਲੀ ਜਾਂਦੇ ਆ। ਤੁਸੀਂ ਭਲਾ ਵੀਡੀਓ ਦੇਖ ਲਓ ਇਹਨਾਂ ਦੀਆਂ ਕੱਢ ਕੇ, ਜੱਗਾ ਬਰਗਾੜੀ ਆ, ਅਮਨ ਆ, ਸੋਢੀ ਆ, ਤੇ ਇੱਕ ਦੂਜੇ ਨੂੰ ਸੋਢੀ ਆ ਉਹ ਬੰਦਾ ਨਰਮ ਆ ਵਿਚਾਰਾ, ਉਹ ਉਹ ਨਹੀਂ ਇੰਨਾ ਬੋਲਦਾ। ਜਿਹੜਾ ਅਮਨ ਆ ਇਹ ਵੀ ਜੱਗੇ ਨੂੰ ਮਾੜਾ ਚੰਗਾ ਬੋਲਦਾ, ਜੱਗਾ, ਇੱਕ ਦੂਜੇ ਨਾਲ ਲੜੀ ਜਾਂਦੇ ਆ ਰਾਜੀਨਾਮਾ ਕਰਾਉਣ ਤੋਂ ਬਾਅਦ ਵੀ। ਹੁਣ ਮੁੱਕਦੀ ਗੱਲ ਇਹ ਆ ਵੀ ਨਿਹੰਗ ਸਿੰਘ ਆਏ ਸੀਗੇ, ਭੈਣ ਆਈ ਸੀਗੀ, ਇਹਦਾ ਮਤਲਬ ਫਿਰ ਉਹਨਾਂ ਦੀ ਕੋਈ ਵੈਲਿਊ ਨਹੀਂ ਰਹੀ ਜਿਹੜਾ ਉਹ ਰਾਜੀਨਾਮਾ ਕਰਾ ਕੇ ਗਏ ਸੀ। ਇਹਦੇ ਵਿੱਚ ਤਾਂ ਫਿਰ ਉਹਨਾਂ ਦੀ ਬੇਇੱਜ਼ਤੀ ਹੋਈ ਹੈ, ਤੁਸੀਂ ਉਹਨਾਂ ਦੀ ਗੱਲ ਹੀ ਨਹੀਂ ਮੰਨੀ। ਤੁਸੀਂ ਉਹਦੇ ਬਾਅਦ ਵਿੱਚ ਫਿਰ ਇੱਕ ਦੂਜੇ ਨੂੰ ਮਾੜਾ ਚੰਗਾ ਬੋਲਣ ਲੱਗ ਗਏ, ਤੇ ਕੱਲ੍ਹ ਤੁਸੀਂ ਵੀਡੀਓ ਪਾਤੀ ਫਿਰ ਅਖੇ ਜੀ ਸਾਡਾ ਹੁਣ ਫਿਰ ਰਾਜੀਨਾਮਾ। ਕੀ ਤੁਸੀਂ ਇਹ ਰਾਜੀ ਰਾਜੀਨਾਮੇ ਤੇ ਲੜਾਈ ਲੜਾਈ ਖੇਡੀ ਜਾਂਦੇ ਆ ਬਈ?
ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਬਈ ਆਪਣਾ ਉਹਦੇ ਨਾਲ ਅਮਨ ਰੰਧਾਵੇ ਨਾਲ, ਸੋਢੀ ਨਾਲ ਤੇ ਦੂਜਾ ਮੋਗੇ ਵਾਲਾ ਕਿਹੜੇ ਰੈਡੀ ਬਣੀ ਆ ਮੁੰਡਾ ਤੇ ਇੱਕ ਗੁਰਪ੍ਰੀਤ, ਠੀਕ ਆ। ਇਹਨਾਂ ਨਾਲ ਚਾਰਾਂ ਨਾਲ ਆਪਣਾ ਰੌਲਾ ਚੱਲਦਾ ਸੀਗਾ ਵੀਰੇ, ਖਤਮ ਵੀਰੇ, ਠੀਕ ਆ। ਅੱਜ ਤੋਂ ਬਾਅਦ ਉਹ ਆਪਦੀਆਂ ਪਾਉਣਗੇ ਵੀਡੀਓ ਤੇ ਮੈਂ ਆਪਦੀਆਂ ਪਾਉਂਗਾ। ਵਿਊ ਦਾ ਅੱਗੇ ਕਿਹੜਾ ਕੰਮ ਨਾ ਤੇਥੋਂ ਵਿਊ ਲੈਂਦੇ ਸੀ ਵੀਡੀਓ ਪਾ ਕੇ, ਹੁਣ ਹੁਣ ਮੈਂ ਤੇਰੀ ਵੀਡੀਓ ਪਾਉਂਦਾ ਨਹੀਂਗਾ, ਵੇਖ ਲਾਂਗੇ ਵਿਊ, ਠੀਕ ਆ। ਤੂੰ ਪਰਮਾਤਮਾ ਤੋਂ ਡਰਿਆ ਕਰੋ, ਰੱਬ ਤੋਂ ਡਰਿਆ ਕਰੋ, ਸੱਚੇ ਪਾਤਸ਼ਾਹ ਤੋਂ। ਚੱਲ ਆਪਾਂ ਸੋਨੂ ਰੰਧਾਵੇ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਆਪਾਂ ਨੂੰ ਇੱਕ ਕੀਤਾ, ਠੀਕ ਆ। ਇੱਕ ਰਹਿਣਾ ਜਾਂ ਨਾ ਰਹਿਣਾ ਉਹ ਤੁਹਾਡੀ ਮਰਜ਼ੀ ਆ, ਠੀਕ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਵਿੱਚ ਰੱਖੇ ਪ੍ਰਮਾਤਮਾ, ਹਰੇਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਫਿਰ ਕਿੰਨਾ ਡਰਦੇ ਆ ਓਨਾ ਡਰਾਉਂਦੀ ਹੁੰਦੀ ਆ ਦੁਨੀਆ। ਇੱਕ ਮੈਥੋਂ ਸਬਕ ਸਿੱਖ ਲਿਓ ਬਸ।
ਇੱਕ ਤੁਸੀਂ ਉਧਰੋਂ ਕਹਿ ਦਿੰਦੇ ਆ ਜੱਗੇ ਨੂੰ ਜਿਹੜੇ ਫੁੱਦੂ ਫੋਲੋ ਕਰਦੇ ਉਹ ਫੁੱਦੂ ਬੰਦੇ ਆ, ਉਹ ਆਏ ਆ ਜਮਾਂ। ਮੈਂ ਤਾਂ ਨਾ ਤੁਹਾਨੂੰ ਦੋਨਾਂ ਨੂੰ ਵੇਖਣ ਵਾਲੇ ਬੰਦੇ ਫੁੱਦੂ ਆ ਯਾਰ। ਤੁਸੀਂ ਉਹ ਸਮਝਦੇ ਕਿਉਂ ਨਹੀਂ ਤੁਹਾਨੂੰ ਵੇਖਣ ਵਾਲੇ ਵੀ ਤੁਸੀਂ ਇੱਕ ਗੇਮ ਖੇਡੀ ਜਾਂਦੇ ਆ, ਇੱਕ ਦੂਜੇ ਉੱਤੇ ਵੀਡੀਓ ਪਾਉਣ ਕਰਕੇ ਤੁਸੀਂ ਪੈਸੇ ਬਣਾਈ ਜਾਂਦੇ ਆ, ਲੋਕ ਤੁਹਾਨੂੰ ਵੀਡੀਓ ਦੇਖੀ ਜਾਂਦੇ ਆ। ਮੈਂ ਤਾਂ ਨਾ ਲੋਕ ਹੀ ਕਮਲੇ ਆ, ਤੁਹਾਡੀ ਤਾਂ ਖੇਡ ਬਣੀ ਆ ਇਹ। ਤੀਜੇ ਦਿਨ ਲੜ ਪੈਣਾ, ਚੌਥੇ ਦਿਨ ਰਾਜੀਨਾਮਾ ਕਰ ਲੈਣਾ, ਹੁਣ ਫੇਰ ਰਾਜੀਨਾਮਾ ਕਰ ਲਿਆ। ਮੈਨੂੰ ਤਾਂ ਇਹ ਗੱਲ ਚੁਭੀ ਆ ਜਿਹੜੇ ਨਿਹੰਗ ਸਿੰਘ ਤੁਹਾਡਾ ਰਾਜੀਨਾਮਾ ਕਰਾ ਕੇ ਗਏ ਸੀਗੇ, ਤੁਸੀਂ ਉਹਨਾਂ ਦੀ ਕੀ ਕਦਰ ਪਾਈ ਬਈ? ਉਹ ਸਰੋਪੇ ਪਾ ਕੇ ਗਏ ਸੀ, ਤੁਸੀਂ ਫੇਰ ਲੜਨ ਲੱਗ ਗਏ। ਇਹਦਾ ਮਤਲਬ ਉਹਨਾਂ ਦੀ ਕੋਈ ਕਦਰ ਨਹੀਂ ਪਾਈ ਤੁਸੀਂ ਯਾਰ। ਬੰਦੇ ਆਏ ਸੀ ਚੱਲ ਕੇ, ਹੁਣ ਤੁਸੀਂ ਫੇਰ ਲੜ ਪਏ ਉਦੋਂ ਬਾਅਦ ਵਿੱਚ। ਤੇ ਹੁਣ ਕੱਲ੍ਹ ਕੇ ਪਰਸੋਂ ਕੱਲ੍ਹ ਫੇਰ ਵੀਡੀਓ ਪਾਤੀ ਆਖੇ ਜੀ ਹੁਣ ਸਾਡਾ ਫੇਰ ਰਾਜੀਨਾਮਾ। ਲੈ ਦੱਸ, ਤੁਸੀਂ ਕਹਿੰਦੇ ਆ ਵੀ ਜੱਗੇ ਨੂੰ ਫੋਲੋ ਕਰਨ ਵਾਲੇ ਫੁੱਦੂ ਆ, ਮੈਂ ਤਾਂ ਨਾ ਤੁਹਾਨੂੰ ਸਾਰਿਆਂ ਨੂੰ ਫੋਲੋ ਜਿਹੜੇ ਕਰਦੇ ਆ ਉਹ ਫੁੱਦੂ ਆ ਯਾਰ। ਤੁਸੀਂ ਉਹਨਾਂ ਨੂੰ ਫੁੱਦੂ ਬਣਾਈ ਜਾਂਦੇ, ਇੱਕ ਦੂਜੇ ਨਾਲ ਲੜ ਭਿੜ ਕੇ ਤੀਜੇ ਦਿਨ ਰਾਜੀਨਾਮਾ ਹੋ ਕੇ। ਤੁਸੀਂ ਤੁਸੀਂ ਤਾਂ ਪੈਸੇ ਬਣਾਈ ਜਾਂਦੇ ਆ, ਤੁਹਾਡੀਆਂ ਵੀਡੀਓ ਵੀ ਫੇਰ ਚੱਲਦੀਆਂ ਜਦੋਂ ਤੁਸੀਂ ਇੱਕ ਦੂਜੇ ਉੱਤੇ ਪਾਉਣੇ ਆ ਲੜ ਭਿੜ ਕੇ, ਤੁਹਾਡੀਆਂ ਆਪਦੀਆਂ ਤਾਂ ਵੀਡੀਓ ਨਹੀਂ ਚੱਲਦੀਆਂ ਬਈ। ਤੁਸੀਂ ਤਾਂ ਹੀ ਇੱਕ ਦੂਜੇ ਤੇ ਦੁਬਾਰਾ ਪਾਉਣ ਲੱਗੇ ਨਾ, ਸਿੰਘ ਰਾਜੀਨਾਮਾ ਕਰਾਉਣ ਤੋਂ ਬਾਅਦ ਤਾਂ ਹੀ ਵੀਡੀਓ ਪਾਉਣ ਲੱਗੇ ਤੁਸੀਂ ਇੱਕ ਦੂਜੇ ਉੱਤੇ, ਤੁਹਾਡੀਆਂ ਨਾਰਮਲ ਵੀਡੀਓ ਚੱਲੀਆਂ ਹੀ ਨਹੀਂ ਗਾ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਅਮਨ ਨੇ ਇੱਕ ਵੀਡੀਓ ਰੋਸਟ ਕੀਤੀ ਸੀਗੀ, ਉਹ ਜਿਹੜੀ ਕੁੜੀ ਆ ਮਹਿਕਪ੍ਰੀਤ, ਉਹਦੇ ਬਾਰੇ ਬੋਲਿਆ ਸੀਗਾ। ਉਹਦੇ ਵਿੱਚ ਇਹਨੇ ਇੱਕ ਸ਼ਬਦ ਬਹੁਤ ਭੈੜਾ ਬੋਲਿਆ ਸੀਗਾ, ਭਰਾਵਾ ਤੇਰੇ ਘਰੇ ਵੀ ਧੀਆਂ ਭੈਣਾਂ ਹੈਗੀਆਂ। ਤੇ ਥੱਲੇ ਤੈਨੂੰ ਕਮੈਂਟਾਂ ਵਿੱਚ ਵੀ ਲੋਕਾਂ ਨੇ ਬਹੁਤ ਹਾਰ ਪਏ ਸੀ। ਚੱਲ ਇੱਕ ਲੈਵਲ ਹੁੰਦਾ ਰੋਸਟ ਕਰਨ ਦਾ, ਪਰ ਤੂੰ ਹੱਦਾਂ ਪਾਰ ਕਰ ਗਿਆ ਸੀ ਉਹਦੇ ਵਿੱਚ, ਇੰਨਾ ਭੈੜਾ ਲਫ਼ਜ਼ ਬੋਲਿਆ ਸੀ ਬਈ ਅਮਨ ਤੈਨੂੰ ਕਹਿਣਾ। ਤੇ ਲੋਕ ਬਹੁਤ ਕੁਝ ਤੈਨੂੰ ਮਾੜਾ ਚੰਗਾ ਲੋਕਾਂ ਨੇ ਬੋਲਿਆ ਵੀ ਰੋਸਟ ਕਰੋ ਕਿਸੇ ਹੱਦ ਤੱਕ, ਲਿਮਟ ਲਿਮਟ ਹੁੰਦੀ ਆ, ਕਿਸੇ ਨੂੰ ਇੰਨਾ ਵੀ ਨਾ ਮਾੜਾ ਚੰਗਾ ਬੋਲੋ। ਅਕਸਰ ਕੁੜੀ ਆ ਯਾਰ, ਤੇਰੇ ਘਰੇ ਵੀ ਧੀਆਂ ਭੈਣਾਂ, ਆਪਣੀ ਵੀਡੀਓ ਵੀ ਧੀਆਂ ਭੈਣਾਂ ਵੇਖਦੀਆਂ ਹੋਣਗੀਆਂ, ਤੂੰ ਇੰਨਾ ਗੰਦਾ ਲਫ਼ਜ਼ ਬੋਲਿਆ ਸੀਗਾ, ਇਹ ਮਾੜੀ ਗੱਲ ਆ ਬਾਈ। ਲੋਕਾਂ ਨੇ ਬਹੁਤ ਤੈਨੂੰ ਗਾਲਾਂ ਕੱਢੀਆਂ, ਭਲਾ ਕਮੈਂਟ ਦੇਖ ਲਈ। ਤੇ ਬਾਕੀ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਬਈ ਇਹਨਾਂ ਉੱਤੇ ਇਹਨੂੰ ਕਮੈਂਟ ਕਮੁੰਟ ਕਰੋ, ਇਹਨਾਂ ਨੂੰ ਦੱਸੋ ਬਈ ਇੱਕ ਦੂਜੇ ਨਾਲ ਲੜ ਲੜ ਕੇ ਬਈ ਤੁਸੀਂ ਸਾਨੂੰ ਫੁੱਦੂ ਨਾ ਬਣਾਓ, ਕਿਤੇ ਰਾਜੀਨਾਮਾ ਕਰ ਲਿਆ ਕਿਤੇ ਲੜ ਪਏ, ਇਹ ਖੇਡ ਜੀ ਆਪਦੀ ਬੰਦ ਕਰ ਦਿਓ। ਬਾਕੀ ਤੁਸੀਂ ਵੀ ਆਪਦੀ ਰਾਏ ਦਿਓ ਕਮੈਂਟ ਕਰਕੇ। ਧੰਨਵਾਦ ਜੀ।